ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਅਹ ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਮੌਸਮ ਜੀ ਆਹ ਪੂਰਾ ਇਸ ਟਾਈਮ ਸੁਹਾਵਣਾ, ਕਹਿਣ ਦਾ ਭਾਵ ਨਾ ਠੰਡ ਹੈ ਨਾ ਗਰਮੀ ਹੈ, ਤੇ ਧੁੱਪ ਨਿਕਲਣ ਲੱਗੀ ਜੀ ਵਾਹਿਗੁਰੂ ਦੀ ਕਿਰਪਾ ਨਾਲ। ਤੇ ਸਾਡਾ ਸਿੰਘ ਸਾਹਿਬ ਸਕੂਲ ਨੂੰ ਰੈਡੀ ਆ, ਆਇਆ ਵੇ। ਇਹ ਮੈਨੂੰ ਉਡੀਕਦਾ ਕੱਦਾ, ਕਹਿੰਦਾ ਡੈਡੀ ਵੀ ਤੇਰੇ ਨਾਲੇ ਮੈਂ ਗੱਡੀ 'ਚ ਬਹਿ ਕੇ ਜਾਣਾ ਅੱਜ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਅੱਖ ਕਾਹਤੇ ਮਾਰਦਾ?
ਉਹ ਝੂਠ ਕਰਕੇ।
ਸੂਰਜ ਤੇ ਇੱਧਰ ਨੂੰ ਮੂੰਹ ਕਰਕੇ ਹੁਣ ਬੁਲਾ ਤਾ ਸਤਿ ਸ੍ਰੀ ਅਕਾਲ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਹੁਣ ਤੂੰ ਦੇਖ ਤੇਰਾ ਨਾ ਦੇਖ ਵੀਡੀਓ 'ਚ ਤੂੰ ਆਪਣੇ ਆਪ ਨੂੰ ਦੇਖ ਇੱਕ ਵਾਰ, ਦੇਖੀ ਉੱਧਰ ਤੇਰਾ ਫੇਸ ਕਿੱਡਾ, ਪਟਕਾ ਕਿੰਨਾ ਕੁ ਉੱਪਰ। ਮੇਰੇ ਵਾਂਗ ਦਸਤਾਰ ਬੰਨਣੀ ਸ਼ੁਰੂ ਕਰ। ਤੇਰੇ ਕਲਾਸ 'ਚ ਮੁੰਡੇ ਬੰਨ੍ਹ ਕੇ ਆਉਂਦੇ ਨਾ ਵਿੱਚ ਦਸਤਾਰਾਂ ਦੋ ਤਿੰਨ, ਫਿਰ ਕਿ ਪਤੰਗੇ ਉਡਾਈ ਜਾਣਾ।
ਓਕੇ। ਹੂੰ।
ਇਹਦੀ ਵੀ ਪ੍ਰੈਕਟਿਸ ਕਰ, ਦਸਤਾਰ ਬੰਨਣੀ ਸ਼ੁਰੂ ਕਰ, ਤਾਂ ਹੀ ਥੋੜ੍ਹੀ ਜਿਹੀ ਪਰਸਨੈਲਿਟੀ ਲੱਗਣੀ। ਲੈ ਆਹ ਬਾਹਰ ਕੱਢੀ ਫਿਰਦਾ, ਇਹਨੂੰ ਵਿੱਚ ਕਰਨਾ ਹੁੰਦਾ, ਥੱਲੇ ਨੂੰ ਕੱਪੜੇ ਫਸਾਈ ਜਾਣੇ ਸਾਲੇ।
ਡੈਡੀ ਉਹ ਫਿਰ ਲਾਲ ਲਾਲ ਦਾ ਪਰਨਾ ਲਿਆ ਦੋ।
ਲਾਲ ਜਿਹਾ ਪਰਨਾ ਪਹਿਲਾਂ ਦੂਸਰੇ ਜਿਹੜੇ ਪਏ ਆ ਉਹ ਤਾਂ ਬੰਨਣੇ ਸ਼ੁਰੂ ਕਰ, ਕਿ ਉਹੀ ਬੰਨਣੀ ਆ?
ਆਹ ਉਹ ਸਕੂਲ ਵਾਲੀ ਬੰਨੂਗਾ ਫਿਰ।
ਉਹ ਸਕੂਲ ਵਾਲੀ ਨਹੀਂ, ਪਹਿਲਾਂ ਜਿਹੜੇ ਪੁੱਤ ਇੰਨੇ ਪਏ ਆ ਇਹਦੇ ਤਾਂ ਉਹ ਉਹ ਕਰਤਾ ਜੀ, ਚੱਲ ਉਹ ਵੀ ਲਿਆ ਦੂੰਗਾ ਮੈਂ, ਗੱਲ ਵੱਖਰੀ ਆ ਉਹ ਤਾਂ। ਚੱਲ ਜਿਹੜੇ ਉਹ ਪਏ ਦੂਆਂ ਨੂੰ ਤਾਂ ਆਮ ਜਾਂ ਸਕੂਲ ਤੇ ਆ ਗਿਆ, ਪਿੰਡ 'ਚ ਜਾਣਾ, ਕਿਤੇ ਜਵਾਕਾਂ ਨਾਲ ਖੇਲਣ ਜਾਣਾ, ਕਿਤੇ ਕੁਛ ਕਰਨ ਜਾਣਾ, ਬੰਨਣ ਦਾ ਸੁਭਾਅ ਤਾਂ ਪਾ ਨਾ ਵੀ ਮੈਂ ਇਹੀ ਚੀਜ਼ ਬੰਨਣੀ, ਮੈਂ ਪਟਕਾ ਨਹੀਂ ਬੰਨਣਾ।
ਫਿਰ ਬੰਨੂਗਾ, ਠੀਕ ਆ, ਆ ਕੇ ਬੰਨੂ ਕਰੂੰਗਾ। ਓਕੇ।
ਹੁਣ ਤਾਂ ਤੇਰੇ ਮੁੱਛਾਂ ਵੀ ਲੱਗ ਗਈਆਂ ਫੁੱਟਣ, ਹੁਣ ਤਾਂ ਤੂੰ ਪੱਗ ਬੰਨਣੀ ਸ਼ੁਰੂ ਕਰ। ਇੱਕਣ ਦੇਖ ਆ, ਦੇਖ ਕਿਆ ਵਧੀਆ ਲੱਗਦੀ ਮੇਰੀ ਟੌਰ ਲੱਗਦੀ ਨਾ। ਜੇ ਮੈਂ ਪਰਨਾ ਹੋਰ ਤੇਰਾ ਬੰਨ ਲਵਾਂ, ਚਾਹੇ ਪਟਕਾ ਬੰਨ ਕੇ ਫਿਰੀ ਜਾਵਾਂ, ਫਿਰ ਤਾਂ ਗੱਲ ਹੀ ਨਹੀਂ ਬਣਦੀ।
ਚਲੋ ਹੁਣ ਲੇਟ ਹੁੰਦੇ ਆ।
ਰਿਕੁਆਇਰਮੈਂਟ ਤਾਂ ਦੇਖ, ਰਿਕੁਆਇਰਮੈਂਟ ਤਾਂ ਹੈਗੀ ਹੈ ਨਾ। ਇਹ ਤਾਂ ਦੇਖ, ਇਹ ਕਹਿੰਦੇ ਜੀ ਚਿੱਟੇ ਸੂਟ ਤੇ ਦਾਗ ਪੈ ਗਿਆ, ਰੋਟੀ ਖਾਂਦੇ ਦੇ ਯਾਰਾ।
ਆ ਕੇ ਪੈ ਗਏ।
ਇਹ ਦੇਖ ਇਹ ਨਾ ਵੀ ਗੱਲ ਹੈਗੀ ਐਦਾਂ। ਇੱਕ ਗੱਲ ਮੈਂ ਤੁਹਾਨੂੰ ਸ਼ੇਅਰ ਕਰਦਾ। ਮੈਂ ਇੱਕ ਅਸੀਂ ਮੈਰਿਜ 'ਚ ਗਏ ਹੋਏ ਤੇ ਮੇਰਾ ਚਾਚਾ ਨਾ ਚਿੱਟਾ ਕੁੜਤਾ ਪਜਾਮਾ ਪਾ ਕੇ ਗਿਆ ਸੀ, ਨਾਲ ਮੇਰੇ ਕੋਲੇ ਬੈਠਾ, ਤੇ ਤਿੰਨ ਚਾਰ ਹੋਰ ਵੀ ਮੁੰਡੇ ਮੇਰੇ ਵਰਗੇ ਸਮਝ ਲਓ ਵੀ ਚਲੋ ਜਿਹੜੇ ਟਾਈਮ ਦੀ ਇਹ ਗੱਲ ਆ ਜੰਗੇ ਸੀ। ਤੇ ਉਹ ਮੈਨੂੰ ਕਹਿੰਦਾ ਕਹਿੰਦਾ ਉਹ ਮੁੰਡੇ ਫਿਰਦੇ, ਕਹਿੰਦਾ ਚਿੱਟੇ ਕੁੜਤੇ ਪਜਾਮੇ ਪਾਏ ਹੋਏ, ਤੇ ਕਹਿੰਦਾ ਇਹ ਸਾਲਾ ਕਹਿੰਦਾ ਚਿੱਟੇ ਕੁੜਤੇ ਪਜਾਮੇ ਨੂੰ ਆਣ ਹੁੰਦੀ, ਕਹਿੰਦਾ ਇਹ ਮੁੰਡਿਆਂ ਖੁੰਡਿਆਂ ਨੇ ਦੇਖੀ, ਕਹਿੰਦਾ ਚਿੱਟਾ ਕੁੜਤਾ ਪਜਾਮਾ ਕਹਿੰਦਾ ਲਵੇੜੇ ਲੈਣਾ। ਮੈਂ ਕਿਹਾ ਚਲੋ ਗੱਲ ਨਿਬੜੀ। ਮੈਂ ਵੀ ਉਹ ਚਲੋ ਭਾਵਨਾ ਭਾਵਨਾ ਕਿਆ ਮਤਲਬ ਧਾਰਨਾ ਹੀ ਹੈਗੀ ਹੈਗੀ ਹੈ। ਤੇ ਭਾਈ ਪੰਜ ਕੁ ਮਿੰਟ ਬਾਅਦ ਇੱਕ ਮਨਚੂਰੀਅਨ ਵਾਲਾ ਆਇਆ ਪਲੇਟ ਲੈ ਕੇ, ਉਹ ਆਪਣਾ ਜਿਹੜੇ ਉਹ ਸਾਡੇ ਵੀਰ ਭਾਈ ਸਰਵ ਕਰਦੇ ਹੁੰਦੇ ਆ ਉਹ।
ਜਿਹੜੇ ਸਰਵ ਕਰਦੇ
ਤੇ ਚਲੋ ਉਹਨਾਂ ਨੇ ਇੱਕ ਉਹ ਲਿੱਤਾ ਨੈਪਕਿਨ, ਨੈਪਕਿਨ ਦੋ ਦੋ ਜਾਂ ਤਿੰਨ ਮਨਚੂਰੀਅਨ ਦੇ ਪੀਸ ਰੱਖੇ, ਨਾਲੇ ਮੈਂ ਬੈਠਾ ਤਾਂ ਮੈਂ ਵੀ ਲੈ ਲਏ ਜੀ। ਤੇ ਉਹਨਾਂ ਨੇ ਪੈਰੀ ਨਾਲ ਜਿਹੜੇ ਸੂਈ ਜਿਹੀ ਹੁੰਦੀ ਉਹ ਕਿੱਡੇ ਕਿੱਡੀਆਂ ਕੁ ਸੂਈਆਂ ਹੁੰਦੀਆਂ ਜਿਹੜੀਆਂ ਡੱਕੇ ਜਿਹੇ ਹੁੰਦੇ ਆ ਫਸਾ ਕੇ ਖਾਣੇ ਵਾਲੇ, ਉਹ ਭਾਈ ਉਹਨਾਂ ਨੇ ਫਸਾ ਕੇ ਇੱਕ ਇਹੋ ਜਿਹੇ ਮੂੰਹ 'ਚ ਪਾਉਣ ਦੀ ਕੋਸ਼ਿਸ਼ ਕਰੀ, ਜਿਉਂ ਇੱਥੇ ਤੇ ਰੁੜਿਆ ਉਹ, ਉਹਦੇ ਤੇ ਸਾਰੇ ਕੁੜਤੇ ਪਜਾਮੇ ਪਰ ਨੂੰ ਥੱਲੇ ਤੱਕ। ਹੈਂ, ਹੁਣ ਉਹ ਤਾਂ ਤੁਹਾਨੂੰ ਪਤਾ ਵੀ ਕਿੰਨੀਆਂ ਭਾਂਤਾਂ ਦੀਆਂ ਖਟਿਆਈਆਂ ਵਿੱਚ ਯੇ ਵੋ ਲੱਲਾ ਭੱਬਾ ਕਰਕੇ ਬਣਾਇਆ ਵਾ ਹੁੰਦਾ, ਪੂਰੀ ਲਾਈਨ ਬਣ ਗਈ। ਉਹ ਭਾਈ ਮੇਰੇ ਉਹ ਮੈਂ ਉਹ ਮੈਂ ਉਹ ਮੇਰੇ ਮੂੰਹ ਕਿਹਨੂੰ ਦੇਖ, ਮੈਂ ਉਹਦੇ ਮੂੰਹ ਕਿਹਨੂੰ ਦੇਖਾਂ ਵੀ ਕਿਸੇ ਨੂੰ ਕਹਿੰਦੇ ਤਾਂ ਵੀ ਕੋਈ ਉਹ ਨਿਬੜ ਜਾਣਗੇ, ਐ ਨਹੀਂ ਪਤਾ ਸਭ ਤੋਂ ਪਹਿਲਾਂ ਆਪੇ ਨਿਬੜ ਜਾਣਾ। ਫਿਰ ਉੱਤੇ ਤੇ ਭਾਈ ਮੋਟਰਸਾਈਕਲ ਪਰ ਬੈਠੇ, ਮੋਟਰਸਾਈਕਲ ਪਰ ਆ ਕੇ ਘਰ ਕੱਪੜੇ ਬਦਲ ਕੇ ਗਏ। ਉਹ ਚਿੱਟੇ ਕੁੜਤੇ ਪਜਾਮੇ ਪਰ ਤੇ ਛੇਤੀ ਤਾਂ ਕੰਮ ਹੁੰਦਾ ਵੀ ਨਹੀਂ ਆ ਵੀ ਸਾਫ਼ ਹੋ ਜੂ।
ਆ ਦੇਖੋ, ਸ਼ੁਭੂ ਵੀ ਤਿਆਰ ਹੋ ਗਈ। ਚਲੋ ਤੁਸੀਂ ਹੁਣ
ਤੇ ਮੈਂ ਵੀ ਹੁਣ ਜੀ ਪ੍ਰਸਾਦਾ ਛਕਿਆ ਆਪਣਾ, ਉਹਦੇ ਬਾਅਦ ਸਬਜ਼ੀ ਦਾ ਦਾਗ ਮੇਰੇ ਵੀ ਪੈ ਗਿਆ। ਚੱਲ ਕੋਈ ਨਹੀਂ, ਇੱਕ ਹੋਰ ਬੰਦੇ ਨੂੰ ਮਿਲੋ ਸਾਡੇ ਨੂੰ। ਇੱਥੇ ਨੂੰ ਆ ਜਾਓ, ਸਵਾਲ ਵੀ ਦਿਓ, ਇੱਥੇ ਨੂੰ ਆ ਜਾਓ, ਬੁਲਾਓ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਕਿੱਥੇ ਨੂੰ ਚੱਲੇ ਭਲਾ ਹੁਣ?
ਸੋਨੂੰ।
ਸਕੂਲ।
ਕਿਹੜਾ ਸਕੂਲ ਆ?
ਕਰ ਕਦਮ ਕੁਮਾਰ ਪੁਰ।
ਅੱਛਾ, what your ma'am name? ਹਾਂ,
ਪਤਾ ਨਹੀਂ।
ਪਤਾ ਨਹੀਂ ਤੇ ਪਤਾ ਤਾਂ ਸਾਰਾ ਕੁਝ ਆ, ਕੈਮਰੇ ਦੇ ਸਾਹਮਣੇ ਨਹੀਂ ਬੋਲਣਾ।
Shubhu, what your father name?
ਪਿੱਛ
ਸ਼ਾਲਵਿਕ ਲੁਸੀ।
Sardar Bijul Singh.
ਕਿਆ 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 ਕਿਆ
What your father name?
ਸ਼ਾਹ ਸਿੰਘ ਲੀ ਸਿੰਘ।
ਹੈ ਕਿਆ ਸਿੰਗਲਿਸ਼ ਸਿੰਘ ਕਿਆ ਕਹੇਗੀ?
ਦੱਸ, ਸਿੱਧਾ ਬੋਲ।
ਇੱਥੇ ਨੂੰ ਬੈਠੋ ਦੋ ਜਿਹੜੇ ਯਾਰ ਫਰੇਮ ਚ ਤਾਂ ਆਓ।
ਸਰਦਾਰ
ਬਹਿ ਜਾ ਥੱਲੇ, ਤੂੰ ਵੀ ਬਹਿ ਜਾ, ਤਾਂ ਵਜਨੇ ਬਹੁਤ ਆ ਤੇਰੇ ਬੈਗ ਚ।
ਸਰਦਾਰ
ਖੜੀ ਹੋ ਜਾ ਰੀਤ, ਤੂੰ ਤਾਂ ਖੜੀ ਹੋ ਜਾ।
ਕਿਆ ਹੈ?
ਹਾਂ, ਕਿਆ ਦੱਸ, what your mother name?
ਹੁਣ ਠੀਕ ਆ।
ਪਤਾ ਨਹੀਂ ਮੈਨੂੰ।
ਛੀਪ ਕੌਰ।
ਸੰਦੀਪ ਕੌਰ.
ਇਹ ਤਾਂ ਛੀਪ ਜਾਂਦੀ ਆ।
ਤੇ what your big mother name? Sukhbir Kaur. ਆਏ ਹਾਏ, ਪੈਰਾਂ ਭਰ ਤਾਂ ਮੇਤੇ ਨਹੀਂ ਬੈਠ ਹੁੰਦਾ।
ਚਲੋ ਡੈਡੀ, ਹੁਣ ਚਲੋ, ਟਾਈਮ ਹੋ ਗਿਆ, ਚਲੋ।
ਚਲੋ ਹੁਣ ਚੱਲਦੇ ਹਾਂ ਜੀ, ਤਿਆਰ ਜੇ ਹੋਏ ਆ, ਅਹ ਦੇਖਦੇ ਹਾਂ ਵੀ ਕਿੱਥੇ ਕਿੱਥੇ ਬ੍ਰੇਕ ਵੱਜਦੀ, ਕਿੱਧਰ ਕਿੱਧਰ ਨੂੰ ਜਾ ਹੁੰਦਾ।
ਮੈਂ ਘਰੇ ਬਾਹਰ ਕੱਪੜੇ ਕੱਢੇ ਪਏ ਆ।
ਤੇਰੇ ਘੜੇ ਵਾਲੇ ਕੱਪੜੇ ਕੱਢੇ ਪਏ? ਅੱਛਾ, ਇਹ ਪਤਾ ਕਰਦੀ ਕਹਿੰਦੀ ਜੀ ਇਹਦੇ ਉਹਦੇ ਕੱਪੜਿਆਂ ਨੂੰ ਪ੍ਰੈਸ ਨਹੀਂ ਹੋਈ ਹੈਗੀ, ਕਿਉਂ ਇਹ ਜ਼ਿੰਮੇਵਾਰੀ ਲੱਗੀ ਸੀ ਮੇਰੀ। ਤੇ ਅੱਜ ਸੁੱਖੋ ਭੈਣ ਜੀ ਹੈਗੇ ਬਿਮਾਰ, ਤੇ ਸੰਦੀਪ ਨੇ ਫਟਾਫਟ ਕੰਮ ਨਿਬੇੜਿਆ ਵੀ ਚਲੋ ਅਹ ਇਹਨਾਂ ਨੂੰ ਛੱਡ ਕੇ ਵੀ ਜੋ ਵੀ ਬਣਾ ਅਗਲਾ ਪ੍ਰੋਗਰਾਮ ਆ। ਹੁਣ ਉਹਨਾਂ ਦੇ ਜ- ਜਵਾਕਾਂ ਸਾਹਮਣੇ ਦੱਸਾਂਗੇ ਪ੍ਰੋਗਰਾਮ, ਤੇ ਜਵਾਕਾਂ ਨੇ ਤੁਹਾਨੂੰ ਪਤਾ ਵੀ ਇਹ ਸਕੂਲ ਜਾਣ ਤੋਂ ਆਨਾਕਾਨੀ ਕਰਨਗੇ।
ਪਤਾ ਮੈਨੂੰ ਕਿੱਥੇ ਆਉਣਾ।
ਤੈਨੂੰ ਤਾਂ ਪਤਾ ਏ, ਤੈਨੂੰ ਤੈਨ- ਤੈਨੂੰ ਤਾਂ ਪਤਾ, ਦੂਈ ਨੂੰ ਨੀ ਨਾ ਪਤਾ ਹੈਗਾ। ਉਹ ਰੋਊਗੀ ਵੀ ਮੈਂ ਵੀ ਜਾਣਾ ਨਾਲ, ਇੱਕ ਸਿਆਪਾ ਥੋੜੋ ਆ।
ਉਹ ਪਹਿਲੀ ਲੱਗੀ।
ਤੇ ਇਹਨਾਂ ਨੂੰ ਛੱਡਦੇ ਛਡਾਉਂਦੇ ਨਿਕਲਦੇ ਆ, ਅਗਲਾ ਪ੍ਰੋਗਰਾਮ ਦੇਖੀ ਜਾਊਗੀ ਕਿਆ ਬਣਦਾ।
ਡੈਡੀ ਚਲੋ ਹੁਣ।
ਅਮ ਵਾਹਿਗੁਰੂ ਰੱਖੇ ਸੁੱਖ। ਚਲੋ ਫਿਰ ਲੈ ਆ ਕਿਹੜਾ ਡਾਂਸ ਆ ਵੀ?
ਡੈਡੀ ਚਲੋ ਛੇਤੀ।
ਵਾਹਿਗੁਰੂ ਸਤਨਾਮ ਸਤਨਾਮ ਵਾਹਿਗੁਰੂ।
ਚੱਕੋ ਬੈਗ। ਮੈਂ ਚੱਕਰੀ ਕਰ।
ਕਰਨ ਬੈਗ ਚੱਕ ਲੈ।
ਇੱਕ ਆ ਸਾਡਾ ਛੋਟਾ ਜਿਹਾ ਕਾਕਾ, ਛੋਟਾ ਜਿਹਾ ਜੀ। ਓਏ
ਇੱਕ ਵਾਰ ਉਹਦੇ ਡਾਇਪਰ ਚੇਂਜ ਕਰ ਲੈਂਦੇ ਨਾ।
ਕਰ ਲਓ ਜੀ।
ਕਿੱਥੇ ਪਾਇਆ ਮੈंने?
ਹਾਂ, ਕਿਆ ਕਿਆ ਕੱਪੜੇ ਕਿਆ ਦਿਖਾਉਂਗੀ ਤੂੰ?
ਇਹ ਤਾਂ ਕੱਪੜੇ ਕੱਢ ਕੇ ਚੱਲੀ ਸੀ ਮੈਂ।
ਉਹ ਮੈਂ ਕਬੀਰਾ ਨੇ ਲੈ।
ਅੱਛਾ
ਸਮਝਿਓ ਤੁਸੀਂ ਗੱਲ ਨੂੰ।
ਸਮਝ ਗਏ, ਸਮਝ ਗਏ, ਸਮਝ ਗਏ।
ਸਮਝ ਗਏ। ਸਮਝਦਾਰ ਨੂੰ ਇਸ਼ਾਰਾ ਕਾਫੀ ਹੁੰਦਾ, ਜੋ ਸਮਝਣ ਵਾਲੀ ਗੱਲ ਹੁੰਦੀ ਉਹ ਸਮਝ।
ਸਾਹਮਣੇ ਤਾਂ ਹੋਇਆ ਤੱਕ ਨਹੀਂ, ਸਾਹਮਣੇ ਕਿਆ ਕਹਿ ਕੇ ਗਏ ਤੇ ਸਾਹਮਣੇ।
ਰੀਤ ਪਏ ਰਹਿਣ ਦੇ ਪੁੱਤ। ਓ
ਤੈਨੂੰ ਅੱਜ ਮੈਂ ਕਬੀਰਾ ਲੈਣ ਆਊਗਾ, ਠੀਕ ਆ?
ਨਹੀਂ, ਪਾਪਾ ਦੇ ਘਰੇ ਨੇ, ਪਾਪਾ ਲਾਂਗੇ ਨਹੀਂ।
ਠੀਕ।
ਪਾਪਾ ਜਾਣਗੇ, ਨਹੀਂ ਤਾਂ ਫਿਰ ਨਹੀਂ ਤਾਂ ਫਿਰ ਤੂੰ ਹੁਣ ਹੁਣ ਤਾਂ ਸਕੂਟਰੀ ਬੰਦ ਖੜੀ, ਉਹਨੂੰ ਕੱਢ ਕੇ ਬਾਹਰ ਚਾਰਜ ਚੂਰਜ ਲਾ ਲਓ ਜੀ।
ਨਹੀਂ ਤਾਂ ਮੈਂ ਕਬੀਰਾ। ਚਾਰਜ ਕਿੱਥੇ ਲੱਗਣੀ ਆ, ਉਹ ਗਰ ਗਰ ਦਾ ਕਰਦੀ ਆ।
ਉਹਦਾ ਕੁਛ ਹਿੱਲਿਆ ਪੈਣਾ, ਉਹਨੂੰ ਦਿਖਾਉਣਾ ਪੈਣਾ ਲੈ ਜਾ ਕੇ। ਨਹੀਂ ਤਾਂ ਆਇਆ ਵੀ ਆ ਵੀ ਚੱਲ ਫਿਰ ਉਹ ਵੀ ਤੂੰ ਨਠਾਈਓ ਫਿਰੀ ਜਾਂਦਾ ਉਹਨੂੰ, ਤਾਂ ਹੀ ਲਾਈ ਗਰ ਕਰ ਕਰ ਕਿਸੇ ਨੇ ਥੋੜ੍ਹਾ ਲਾਈ ਹੈ।
ਗਰ ਗਰ ਕਿੱਥੇ ਲਾਈ ਆ? ਦਾ ਇੱਕ ਦਿਨ ਤੁਸੀਂ ਲੈ ਕੇ ਗਏ ਤੇ ਆਟਾ ਉੱਟਾ ਵੀ ਹੁਣ ਤਾਂ ਲੈ
ਤਾਂ ਹੁਣ ਮੈਨੂੰ ਇੱਕ ਮਿੰਟ ਬਾਜ ਨਹੀਂ ਹੈਗਾ, ਬਾਲ ਦੇਖੀ ਕਿੱਡੀ ਲੱਟ ਬਾਹਰ ਫਿਰਦੀ ਹੈ।
ਮੈਂ ਇਹਨੂੰ ਕਿਹਾ ਸੀ।
ਕਮਾਲ ਏ ਯਾਰ ਕਰਨ।
ਸਾਈਡ ਹੋ, ਸਾਈਡ ਹੋ ਜਾ।
ਸਕੂਲ ਨੂੰ ਜਾਈਦਾ ਨਾ ਸੱਜ ਧੱਜ ਕੇ ਟੌਰ ਕੱਢ ਕੇ, ਠੀਕ ਹੈ ਨਾ? ਜਿੰਨੀ ਤੇਰੀ ਟੌਰ ਹੋਊਗੀ ਉਨਾ ਹੀ ਤੈਨੂੰ ਟੀਚਰਾਂ ਨੇ ਪਿਆਰ ਕਰਨਾ। ਜਿੰਨਾ ਹੀ ਤੂੰ ਬੇਕਾਰ ਜਿਹਾ ਬਣ ਕੇ ਗਿਆ ਸਕੂਲ 'ਚ, ਉਨਾ ਹੀ ਉਹਨਾਂ ਨੇ ਕਹਿਣਾ ਵੀ ਇਹ ਤਾਂ ਜਾਂ ਆਪਣਾ ਆਪ ਨਹੀਂ ਸਵਾਰ ਸਕਦਾ, ਇਹਨੇ ਸਕੂਲ ਦੀ ਨੁਹਾਰ ਕਿਆ ਸਵਾਰਨੀ ਆ, ਪੜ੍ਹਨਾ ਵੀ ਕਿਆ ਇਹਨੇ।
ਠੀਕ ਆ।
ਵੈਸੇ ਪਟਕੇ ਦਾ ਸਟਾਈਲ ਤੇਰਾ ਮੇਰੇ ਵਾਲਾ, ਮੈਂ ਵੀ ਇੱਕਣੀ ਬੰਨ੍ਹ ਕੇ ਜਾਂਦਾ ਹੁੰਦਾ ਤਾਂ ਮੈਨੂੰ ਵੀ ਨਹੀਂ ਬੰਨਣਾ ਆਇਆ।
ਜਾਂ ਮੁੰਡਾ ਤੁਹਾਡਾ ਹੈ।
ਚੱਲ ਵਾਹਿਗੁਰੂ ਨੇ ਇੰਨਾ ਕਿਰਪਾ ਕਰਤੀ ਵੀ ਆਪਣੀ ਆ ਦਸਤਾਰ ਆ ਜਿਹੜੀ, ਇਹ ਆਪਾਂ ਨੂੰ ਐਨ ਵਾਹਿਗੁਰੂ ਦੀ ਕਿਰਪਾ ਨਾਲ ਸਹੀ ਆ ਗਈ।
ਨਹੀਂ, ਇਹ ਸਹੀ ਆ। ਐ ਤਾਂ ਕਰਨ ਵੀ ਦਮਾਲਾ ਸੋਹਣਾ ਬਣਦਾ ਹੈ।
ਅੰਬ ਰਹਿਣ ਦੇ, ਫੇਰ ਖਰਾਬ ਕਰਤੀ, ਰਹਿਣ ਦੇ।
ਆ ਚੀਚੂ ਜੀ ਲੈ ਏ
ਪ੍ਰੀਤ, ਕਾਹ ਤੇ ਤੰਗ ਕਰ ਦਿੰਦੇ ਹੋਏ ਆ ਕੁੜੀਆਂ ਨੂੰ?
ਏ ਅੰਮ੍ਰਿਤ ਹਾਏ ਮੇਰਾ ਪੁੱਤ ਬਹੁਤ ਕਾਬ ਹੋ ਗਿਆ ਏ।
ਕਿੱਥੇ ਕਹਿੰਦੋ?
ਕਿੱਛੀ ਕਰਨ।
ਕਿਛੀ ਕੁਚੀ ਕਰਨ ਦਾ ਟਾਈਮ ਨਹੀਂ ਹੈ।
ਕਿੱਥੇ?
ਨਹੀਂ, ਮੂੰਹ ਤੇ ਨਹੀਂ
ਥੋੜੀ ਨਹੀਂ।
ਟਾਈਮ ਹੋ ਗਿਆ ਇਹਨਾਂ ਦਾ ਸਕੂਲ ਦਾ।
ਕਰੀਦੀ, ਮੂੰਹ ਤੇ ਨਹੀਂ ਕਰੀਦੀ।
ਹਾਂ ਪੁੱਤ ਥੋੜ੍ਹਾ ਜਿਹਾ ਧਿਆਨ।
ਸਕੂਲ ਦਾ ਟਾਈਮ ਹੋ ਗਿਆ। ਚਲੋ, ਪੰਜ ਦਸ ਮਿੰਟ ਰਹਿ ਗਏ।
ਤਾਂ ਦਸ ਮਿੰਟ 'ਚ ਤਾਂ ਆਪਾਂ ਨੇ ਕਿਤੇ ਤੇ ਕਿਤੇ ਪਹੁੰਚ ਜਾਣਾ
ਦਸ ਮਿੰਟ ਕਿੱਥੇ, ਪੰਜ ਮਿੰਟ ਆ ਲੈ ਲਓ, ਅਜੇ ਤਾਂ ਦਸ ਵੱਜਣੇ ਇਹਦੇ ਚ।
ਫਿਰ।
ਕਰਨ, ਦਸ ਮਿੰਟ ਹੋ ਗਏ ਪੁੱਤ।
ਉਹ ਤਾਂ ਕਹਿਣਾ ਹੈ, ਬਸ ਹੁਣ ਰਹਿ ਗਏ ਦੋ ਤਿੰਨ ਮਿੰਟ।
ਚਲੋ।
ਮੇਰਾ ਤਾਂ ਵੱਜਣਾ, ਇਹਦਾ ਦੇਖ ਲਊ।
ਉਹ ਮੇਰੇ ਵਾਲਾ ਫੋਨ
ਮਾਰੀ ਦੀਦੀ ਕੋਲ ਰਿਹਾ।
ਹੋ
ਤੁਹਾਡਾ ਫੋਨ ਮੈਨੂੰ ਨਹੀਂ ਪਤਾ।
ਉਰੇ ਤਾਂ ਵੱਜਦਾ ਤਾਂ ਹੁਣ ਕਿਤੇ
ਕਿੱਥੇ?
ਹੁਣੇ ਵੱਜਦਾ ਤਾਂ ਫੋਨ ਯਾਰ।
ਆ ਪਾਪਾ ਨੇ ਕੰਨ ਠੀਕ ਕਰਾਈ।
ਉਹ ਮਾਰੀ ਕਰਨ ਬੈਲ ਮਾਰ ਕੇ ਦੇਖ ਯਾਰ।
ਬੈਲ ਮਾਰਾਂ।
ਹਾਂ
ਗਰ ਗਰ ਹੈਗੀ ਆ, ਹੈਗਾ ਇਹ ਡੈਡੀ ਆ ਗਿਆ।
ਇਹਦੀ ਗੇਜ ਚ ਆ।
ਅਹ,
ਵੱਜ ਗਈ ਗੱਲ।
ਆ ਫੜਿਓ।
ਇਹ ਕਾਹਦਾ ਵਾਸਤੇ?
ਇਹਨੇ ਨਾਪ ਦੇ ਲੈ ਕੇ ਆਉਣੇ।
ਚਲੋ ਜੀ, ਮੈਨੂੰ ਲੱਗਦਾ ਭਾਬੀ ਜੀ ਨੇ ਪ੍ਰਸਾਦਾ ਨਹੀਂ ਛਕਿਆ ਅੱਜ, ਉਹਨਾਂ ਨੇ ਕੁਛ ਛਕਣਾ ਛਕਾ ਲਓ।
ਛਕਾ ਲੈਣਾ, ਛਕਾ ਲੈਣਾ, ਕੋਈ ਗੱਲ ਨਹੀਂ।
ਹਾਂ, ਬਾਕੀ ਕੰਮ ਸਾਰਾ ਓਕੇ ਆ।
ਜੇ ਕੋਈ ਮਿੱਠੀ ਚੀਜ਼ ਕਹੇ ਤਾਂ ਉਹ ਬਣਾ ਕੇ ਦੇ ਦਿਓ।
ਮਾਸੀ।
ਮਿੱਠੀ ਚੀਜ਼ ਬਣਾ ਕੇ ਦੇ ਦੇ, ਨਾਲੇ ਭਈਆਂ ਨੂੰ ਵੀ ਮਿਲੇ ਇੱਕ ਵਾਰ ਜਾ ਕੇ ਦੁਪਹਿਰ ਦੇ ਨੂੰ।
ਡੈਡੀ, ਕੱਲ ਦੀ ਛੁੱਟੀ।
ਮਿਲੇ ਨਹੀਂ, ਉਹਦਾ ਫੋਨ ਪਰੇ ਗੱਲ ਹੋਈ ਸੀ ਭਈਏ ਨਾਲ ਮੇਰੀ।
ਚਲੋ ਆ ਜਾਓ ਤੁਸੀਂ ਤਾਂ।
ਡੈਡੀ।
ਉਹ ਕਹਿੰਦਾ ਵੀ ਹਜੇ ਤਾਂ ਇੱਥੇ ਹੀ ਵੱਢਣਾ ਸੀ ਅੱਜ ਦੀ ਦਿਹਾੜੀ ਗੰਨਾ।
ਡੈਡੀ, ਕੱਲ ਦੀ ਛੁੱਟੀ ਤੇ ਅੱਜ ਗਿਆ ਕੱਲ ਦੀ ਛੁੱਟੀ।
ਚੱਲ ਕੋਈ ਨਹੀਂ, ਐਸ ਲੋਟਾ ਹੋਰ ਕਿਆ ਚਾਹੀਦਾ।
ਮੇਲਾ ਤਾਂ ਕਰਦੀ, ਸਕੂਲ ਵੱਲੋਂ ਛੁੱਟੀ ਨਹੀਂ।
ਹਾਂ,
ਸਕੂਲ ਦੀ ਛੁੱਟੀ, ਸਕੂਲ ਦੀ ਛੁੱਟੀ ਤਾਂ ਬੜਾ ਔਖਾ ਖੋਲਿਆ ਅਮਰਿਤ ਨੇ।
ਇਹਨੇ ਖੁਦ ਛੁੱਟੀ ਕਰਨੀ ਹੈ ਜੀ।
ਮੈਂ ਖੋਲ
ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ
ਡੈਡੀ ਸਵਾ ਕਰਕੇ।
ਮੈਂ ਵੀ ਸੇਵਾ ਕਰਕੇ।
ਸਤਨਾਮ ਵਾਹਿਗੁਰੂ ਸਤਨਾਮ।
ਆ ਕੰਬਲ ਰੱਖਣਾ ਪੈਣਾ ਤੁਹਾਨੂੰ।
ਕਰਨ ਪੁੱਤ, ਨਾ ਗੱਡੀ ਖੋਲ ਕੇ ਨਾ ਵਿੱਚ ਤੇ ਕੰਬਲ ਚੱਕ ਕੇ ਪਾਪਾ ਜੀ ਵਾਲੇ ਬੈੱਡ ਪਰ ਰੱਖ ਦੇ ਅੰਦਰ। ਵਾਹਿਗੁਰੂ ਸਤਨਾਮ। ਹੁਣ ਕਿਆ
ਉਹ ਕੰਬਲ ਦੇ ਚੱਕ ਕੇ ਬੈਠਣਾ ਮੈਂ ਪਿੱਛੇ ਤੇ।
ਹੁਣ
ਕੰਬਲ ਕੀ ਨਹੀਂ ਕਰਤੇ ਥਾ।
ਇਹ ਕੰਬਲ ਪੁੱਤ ਨਾ ਪਾਪਾ ਉਦਣ ਰਾਤ ਨੂੰ ਲੈ ਕੇ ਚੰਡੀਗੜ੍ਹ ਪਤਾ ਨਹੀਂ ਕਿੱਥੇ ਕੱਲ ਪਰਸੋਂ ਜੇ।
ਪਾਪਾ ਗਏ
ਚਲੋ
ਅੱਛਾ ਤਾਂ ਸ਼ਾਇਦ ਨਹੀਂ।
ਹਾਂ, ਗੇਟ ਵੀ ਖੋਲ ਦੇ।
ਖੇਤਾਂ 'ਚ।
ਹਾਂ,
ਡੈਡੀ, ਯਾਦ ਨਾਲ ਮੈਂ ਫੋਨ ਲੈ ਲਓ ਕਿਤੇ ਸਕੂਲ ਨੂੰ ਲੇਟ ਮੈਂ ਉੱਥੇ ਤੱਕ।
ਲੈ ਫੜਾ ਦੇ ਭਰਾ ਭਰਾ ਮੇਰਾ, ਚਾਹੇ ਭਰਾ ਵੀ ਪੁੱਤ ਤੇ ਇੱਕ ਜਦ ਮੁੰਡਾ ਬਰਾਬਰ ਦਾ ਹੋਣ ਲੱਗ ਜਾਂਦਾ, ਉਹ ਦੋਸਤ ਵੀ ਬਣ ਜਾਂਦਾ, ਸਾਰਾ ਕੁਝ ਹੁੰਦਾ।
ਉਹ ਨਹੀਂ, ਕਿਤੇ ਉੱਥੇ ਤੱਕ ਗੂ ਗੂ ਹੋਵੇ। ਹੈ ਸਕੂਲ ਚ ਮੈਂ ਪੁੱਛਿਆ ਕਿ ਹੁੰਦੇ ਨੇ ਪਤਾ ਨਹੀਂ ਗੇਅਰ ਤੇ ਗਰ ਗਰ।
ਲੈ ਲੈ, ਉਹ ਪ੍ਰੈਕਟਿਸ ਦਾ ਕਰਕੇ ਦਿਖਾ ਦੇ ਰੀਤ
ਆਹ ਪ੍ਰੈਕਟਿਸ ਕਰਕੇ ਦਿਖਾਈ।
ਚਲੀ।
ਜਿਹੜੀ, ਪਰ ਇਹਨੇ ਡੰਡ ਲਾਜਣਾ ਮਾਰਨ,
ਉਹੀ ਡੰਟ ਮਾਰੀ ਜਿਵੇਂ ਕੱਢ ਕਰੀ ਪ੍ਰੈਕਟਿਸ ਆਏ ਵਾਲੀ ਆਏ ਪੁੱਛ ਅਪ ਕਰੀ।
ਕੱਪੜੇ ਲਵੇੜ ਲੈਣੇ ਨੇ। ਉਹ ਕੱਪ ਕੱਪੜੇ ਲਵੇੜ ਲੈਣੇ ਨੇ।
ਨਹੀਂ।
ਰਹਿਣ ਦੇ, ਰਹਿਣ ਦੇ, ਐਂ ਕਰ, ਇਹਨੂੰ ਬਿਠਾਲ ਗੱਡੀ 'ਚ ਨਾ ਕੱਪੜੇ।
ਫਿਰ ਹੋਰ ਕੋਈ ਕਰਦੇ? ਜੰਪਿੰਗ ਵਾਲੀ ਕਰਦੇ, ਜੰਪਿੰਗ ਵਾਲੀ।
ਹੁਣ ਨਹੀਂ ਕਰਨਾ ਇਹਨੇ ਕੁਛ ਵੀ।
ਕੱਦ ਪੀਸ਼ ਇਹਨੂੰ ਚੀਜ਼ੀ ਨਹੀਂ ਖਿਲਾਣੀ ਡੈਡੀ, ਆਪਾਂ ਨੇ ਖਾਣੀ ਹੈ ਨਾ, ਖਿਲਾਣੀ ਨਹੀਂ ਲੱਗ ਗਈ।
ਹੂੰ ਹੁਣ ਬਸ ਹੁਣ ਤੂੰ ਮੇਰੇ ਮਗਰ ਪਾ ਦੀ। ਇਹਨੇ ਹੁਣ ਕਹਿਣਾ ਤਾਂ ਵੀ ਮੈਂ ਉੱਥੇ ਜੰਪ ਮਾਰਿਆ ਤਾਂ ਮੈਨੂੰ ਚੀਜ਼ੀ ਖਿਲਾਓ ਜੀ।
ਇਹਨੂੰ ਖਿਲਾ
ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ
ਬਹੁਤ।
ਲੈ ਤੇ ਇਹਨਾਂ ਦਾ ਝੂਠ ਝੂਠ ਨਹੀਂ ਮੁੱਕਦਾ।
ਸਤਨਾਮ ਵਾਹਿਗੁਰੂ
ਆ ਨਹੀਂ, ਨਾਲੇ ਇਹਨੇ ਝੂਠ ਬੋਲਦੀ ਆ।
ਸਤਨਾਮ ਵਾਹਿਗੁਰੂ।
ਚੱਲ ਕੋਈ ਹਾਂ, ਦੋਹਾਂ ਨੇ ਚੀਜ਼ ਖਾ ਲਈ।
ਓਏ ਅੱਖੋਂ ਖੋਲ।
ਡੈਡੀ, ਹੁਣ ਵੀਡੀਓ ਬਣਾ, ਅੱਖਾਂ ਖੋਲੀਆਂ ਇਹਨੇ।
ਵਾਹ, ਉਹ ਵੀਡੀਓ ਬਣਾ ਲੈਣਾ।
ਓਏ ਓਏ,
ਸਤਨਾਮ ਵਾਹਿਗੁਰੂ।
ਬਾਬਾ ਲੱਗੇ ਜਲਦੀ ਅੱਖੋਂ ਖੋਲ।
ਹਾਂ, ਕੀ ਹੋ ਗਿਆ?
ਕਹਿੰਦੀ ਜਦ ਅਸੀਂ ਬੈਠਣ ਲੱਗੇ, ਜਦ ਆ ਇਹਨੇ ਅਮਰਤ ਨੇ ਅੱਖਾਂ ਖੋਲ ਲਈ।
ਡੈਡੀ, ਚਲੋ ਦਸ
ਹਾਂ
ਅਮਰਤ ਦਾ
ਓਏ ਫੇਰ ਕੋ
ਹੋ ਗਏ।
ਅਮਰਤ ਦਾ ਦੁੱਧ ਪੀਣ ਦਾ ਟਾਈਮ ਹੋ ਗਿਆ।
ਆਰ ਕੋਲੀ।
ਇਹ ਅੱਜ ਤੁਹਾਨੂੰ ਸਕੂਲ ਛੱਡਣ ਚੱਲੀ ਆ।
ਹਾਂ, ਪਹਿਲੀ ਵਾਰ।
ਆਰ
ਓਏ
ਇਹ ਕਹਿੰਦੀ ਮੈਂ ਦੇਖਦੀ ਆ ਕਿਆ ਕਿਆ ਪੜ੍ਹਦੇ ਆ ਸਕੂਲ ਚ।
ਓਏ ਨੰਨੀ, ਲੈ ਮੂੰਹ ਕਿੱਕਣਾ ਕਰਿਆ ਪਿਆ ਨਾਨੂ।
ਇਹ ਇਹ ਬਾਚੀ ਕਰੀ ਮੈਨੇ ਵੀ ਦੁੱਧ ਪਿਲਾ ਦੇ।
ਇਹ ਬਾਚੀ ਹੁੰਦਾ,
ਬਾਚੀ ਹੁੰਦੀ ਆ।
ਬਾਕੀ ਤੂੰ ਹੁੰਦਾ।
ਬਾਸੀ ਬਾਸੀ ਨਹੀਂ।
ਅਬਾਸੀ ਤਾਂ ਕੁਛ ਹੋਰ ਹੁੰਦੀ ਆ, ਉਹਦਾ ਬਾਗ ਬਾਸੀ ਹੁੰਦੀ ਆ, ਅਬਾਸੀ ਕਹਿ ਦਿੰਦੇ ਜਿਹਨੂੰ ਵੀ ਅਬਾਸੀ ਆ ਲੈਂਦਾ।
ਇਹ ਤਾਂ ਬਾਚੀ ਬੱਚੇ ਨਹੀਂ, ਇਹ ਬਾਚੀ ਕਹਿੰਦੇ, ਛੋਟੀ ਜੀ ਬਾਚੀ ਹੁੰਦੀ ਹੈ।
ਡੈਡੀ, ਚਲੋ।
ਚਲੋ ਜੀ, ਮਿਲਦੇ ਆ ਤੁਹਾਨੂੰ ਗਾਹਾਂ ਚੱਲ ਕੇ।
ਕਿੱਥੇ ਗੱਲ ਦਾ ਨਹੀਂ।
ਇਹ ਨਾ ਪਿੱਛੀਆਂ
ਵਾਹਿਗੁਰੂ।
ਹਮ।
ਚਲੋ ਬਸ ਠੀਕ ਹੈ।
ਸਤਨਾਮ ਵਾਹਿਗੁਰੂ ਸੱਚਾ ਪਾਤਸ਼ਾਹ ਤੂੰ ਹੀ ਤੂੰ।
ਮੈਂ ਆਪਣੀ ਸਬਜ਼ੀ ਕੱਢ ਕੇ ਰੱਖਿਆ ਹੀ, ਰੋਟੀ ਖਾਧੀ ਨਹੀਂ।
ਕਰਨ ਪੁੱਤ ਗੇਟ ਤਾਂ ਪੂਰਾ ਖੋਲਿਆ ਨਹੀਂ ਯਾਰ।
ਗੇਟ ਲਾਉਣਾ ਵੀ ਤਾਂ ਬਾਅਦ ਵਿੱਚ, ਤੁਸੀਂ ਲਾ ਦਿਓ ਉੱਤਰ ਤੇ।
ਅਮ, ਨਿਕਲ ਜਾ, ਨਿਕਲ ਜਾ, ਨਿਕਲ ਜਾ।
ਹਾਂ, ਨਿਕਲ ਗਈ, ਨਿਕਲ ਗਈ।
ਨਿਕਲ ਗਈ।
ਨਿਕਲ ਗਈ, ਨਿਕਲ ਗਈ।
ਸਤਨਾਮ ਵਾਹਿਗੁਰੂ।
ਇਹ ਮੇਰੇ ਪੁੱਤ ਦੇ ਮੂੰਹ ਤੇ ਜਦ ਧੁੱਪਾਂ ਪਈ ਆ, ਇੱਧਰ ਦੇਖੋ ਤੂੜੀਆਂ,
ਆਇਆ ਭਾਈ ਆ ਗਿਆ, ਉਧਰ ਵੀ ਗੱਡੀ ਆ ਗਈ ਕੋਈ। ਆਹੀ ਧੁੱਪਾਂ ਦਾ ਡਾਕਟਰ ਕਹਿੰਦਾ ਦਿਖਾਇਆ ਕਰੋ ਕਾਕਿਆਂ ਨੂੰ।
ਧੁੱਪਾਂ ਤਾਂ ਪੈਂਦੀ, ਅੱਖਾਂ ਦੇਖੋ ਤੁਹਾਡੇ ਵਾਂਗਰ ਤੂੜੀਆਂ ਪਾ ਲੀਆਂ।
ਇਹਦੇ ਤੇ ਕਿਆ ਵੇ ਅਰੇ ਕੀ ਆ ਇਹਦਾ?
ਇੰਨਾ ਕੁ ਤਾਂ ਹੁੰਦਾ ਹੀ ਆ ਹੁਣ। ਹੁਣ ਧੁੱਪਾਂ ਤਾਂ ਹੁਣ ਨਿਕਲਣ ਲੱਗੀ ਆ ਜਿੱਦਣ ਦਾ ਇਹਨੇ ਜਨਮ ਲਿਆ ਵਾਹਿਗੁਰੂ ਦੀ ਕਿਰਪਾ ਨਾਲ।
ਆ ਤਿੰਨ ਦੇ ਜਿਹੜੀ ਦੋ ਦਿਨ ਨਿਕਲੇ ਇਹਦੇ ਸੋਹਣੀ ਲੱਗੇ ਨੇ ਤੂੰ।
ਹਾਂ,
ਉਹ ਆ ਰੱਖਿਆ ਪਿਆ ਗਿੱਧ, ਆ
ਡੈਡੀ ਚਲੋ।
ਗੇਟ ਵੀ ਲਾਉਣਾ ਫਿਰ ਜ਼ਿਆਦਾ ਭੱਜ ਕੇ ਗੇਟ ਲਾਇਆ।
ਨਾ ਨਾ ਪੁੱਤ,
ਆ ਗਿੱਧ ਗਿੱਧ, ਇਹਦਾ ਤੇ
ਆਪ ਨੂੰ ਭੇਜ ਦੋ, ਆਪ ਲੈ ਕੇ ਆਊਗੀ
ਹਾਂ
ਗਿੱਧ ਗਿੱਧ।
ਜਾਓ ਦੋ ਤੁਸੀਂ
ਆਪ ਚ ਗੇਟ ਲੈ ਕੇ ਆ।
ਮੈਂ ਜਾਂਦਾ, ਤੁਸੀਂ ਕਿਆ
ਲਾਓ।
ਉਹ ਗਿੱਧ ਗਿੱਧ, ਇਹਦਾ ਤੇ ਗਿੱਧ ਹੈ।
ਲਾਉਣਾ ਗੇਟ। ਚਲੋ ਠੀਕ ਆ ਜੀ, ਮਿਲਦੇ ਆ ਫਿਰ। ਹਾਂ, ਇਹਨੇ ਮੂੰਹ ਨਹੀਂ ਧੋਤਾ ਤੇਰੇ ਵਾਂਗ ਜਿਕਣਾ ਤੈਂ ਨਹੀਂ ਧੋਤਾ ਹੈਗਾ ਤੈਂ ਵੀ ਨੀ।
ਇਹ ਨਹੀਂ ਮੂੰਹ ਤਾਂ ਹੈਗਾ, ਇਹਦੀ ਨਾ ਸਕਿਨ ਥੋੜੀ ਥੋੜੀ ਉੱਤਰਦੀ, ਉਹਦੇ ਕਰਕੇ ਆਦੇ ਸਕਿਨ ਐ ਉੱਤਰਦੀ ਇਹਦੀ ਆ।
ਹਾਂ, ਹੁਣ ਹੋਣਾ ਹੀ ਹੈ ਇਹਨੂੰ।
ਹੂੰ
ਇੱਕ ਵਾਰ ਤਾਂ ਅਸੀਂ ਨਲਾਤੀ ਜੀ ਬਿਨਾਂ ਪੁੱਛੇ ਤੇ ਡਾਕਟਰ ਤੇ
ਬਸ ਉਹੀ ਨਲਾਈ ਕਿੱਥੇ ਆ, ਗੋਲੀ ਨਾ ਸਾਫ਼ ਕਰੀ ਆ।
ਨਲਾਤੀ, ਉਹ ਨਲਾਈ ਐ, ਨਲਾਤੀ ਸੀ। ਇਹ ਠੀਕ ਹੈ।
ਕੱਲੇ ਪਾਣੀ ਨਾਲ ਹੀ ਧੋਤਾ ਸਾਰਾ ਸਰੀਰ, ਫੇਰ ਕੀ ਹੋ ਗਿਆ?
ਪਹੁੰਚ ਗਏ ਸ਼ਹਿਰ ਖਮਾਣੋ ਸੰਦੀਪ ਦੇ। ਇਹ ਹੈਗਾ ਜੀ ਪੇਕਿਆਂ ਦਾ ਸ਼ਹਿਰ। ਅੱਜ ਤੁਹਾਨੂੰ ਮੈਂ ਪਹਿਲੀ ਵਾਰ ਦੱਸਣ ਲੱਗਾ ਮੇਰੇ ਸਹੁਰਿਆਂ ਦਾ ਸ਼ਹਿਰ, ਸੰਦੀਪ ਦੇ ਪੇਕਿਆਂ ਦਾ ਸ਼ਹਿਰ।
ਤੁਹਾਡੇ ਸਹੁਰਿਆਂ ਦਾ ਸ਼ਹਿਰ ਆ। ਆ ਸਹੁਰਿਆਂ ਦਾ
ਮੈਂ ਅੱਜ ਤੁਹਾਨੂੰ ਪਹਿਲੀ ਵਾਰ ਦੱਸਣ ਲੱਗਿਆ ਜੀ ਇਹ ਵੀ ਸ਼ਹਿਰ ਇਹ ਸੰਦੀਪ ਦੇ
ਪਤਾ। ਅੱਛਾ ਜੀ, ਨਾ ਪੇਕਿਆਂ ਦਾ।
ਪੇਕਿਆਂ ਦਾ, ਤੇ ਸੰਦੀਪ ਕਰਕੇ ਮੈਨੂੰ ਉਰੇ ਆਉਣਾ ਪੈਂਦਾ।
ਮੇਰੇ ਕਰਕੇ, ਤੁਹਾਡੇ ਕਰਕੇ ਆਏ ਆ ਜੀ ਅਸੀਂ ਆਪਾਂ।
ਹਾਂ, ਹੋਰ
ਤੁਹਾਡਾ ਕੋਟ ਦਿੱਤਾ ਹੋਇਆ ਤੇ ਡਰਾਈ ਕਲੀਨ ਨੂੰ।
ਮੇਰੇ ਕਰਕੇ। ਆਹ ਕਿਆ ਬਨਾਨਾ ਜਿਹੀਆਂ ਟੰਗੀਆਂ ਵੀ ਇਹਦੇ ਪਰ, ਕਹਿੰਦਾ ਰੁੱਖ ਲਗਾਓ, ਪਲਾਸਟਿਕ ਹਟਾਓ, ਦੇਸ਼ ਬਚਾਓ। ਅੱਛਾ ਉਹ ਆ ਪਲਾਸਟਿਕ ਦੇ ਫਲਾਫੇ ਟੰਗੇ ਹੋਏ ਆ।
ਲਫਾਫੇ ਆ, ਇੱਧਰ ਨੂੰ ਮੋੜ ਲਓ।
ਇੱਧਰ ਕੀ ਕਰਨਾ ਆਪਾਂ ਨੇ ਬਈ?
ਡਰਾਈ ਕਲੀਨ ਵਾਲਾ ਕੋਟ ਲੈਣਾ ਤੁਹਾਡਾ, ਰੀਤ ਨੂੰ ਬੂਟ ਲੈਣੇ ਆ।
ਡਰਾਈ ਕਲੀਨ ਨਾਲ ਗੱਡੀ ਇੱਥੇ ਨੂੰ ਵੜਨੀ ਨਹੀਂ, ਉਹ ਪਰੇ ਨੂੰ ਘੁਮਾ ਕੇ ਲਿਆਉਣੀ ਪੈਣੀ ਹੈ ਨਾ।
ਹਾਂਜੀ।
ਸਤਨਾਮ ਵਾਹਿਗੁਰੂ ਸੱਚਾ ਪਾਤਸ਼ਾਹ, ਸੁੱਖ ਰੱਖੀ ਸਭ ਪਾਸੇ। ਆ ਜਾਓ ਜੀ, ਆਓ। ਖੜ ਗਏ ਨਹੀਂ ਜੀ, ਚਲੋ ਜੀ ਚਲੋ। ਵਾਹਿਗੁਰੂ ਸਤਨਾਮ, ਚਲੋ ਜੀ ਚਲੋ, ਸਤਨਾਮ ਵਾਹਿਗੁਰੂ। ਇਹ ਹੈਗਾ ਜੀ ਬਾਦਸ਼ਾਹ ਅੱਡਾ ਦੋ ਹਜ਼ਾਰ ਚੌਵੀ ਦਾ, ਤੇ ਪਰ ਪੇਂਟ ਕਰ ਛੱਡਿਆ। ਤੇ ਕਹਿੰਦੇ ਬਸੰਤ ਪੰਚਮੀ ਵੀ ਆ ਰਹੀ ਹੈ ਜੀ, ਤੇ ਬਸੰਤ
ਦੇਖੋ ਡੋਰਾਂ ਦਾ ਕਿਆ ਅੰਤ ਨਹੀਂ, ਪਤੰਗਾਂ ਦਾ।
ਜਿਹੜਾ ਬਸੰਤ ਪੰਚਮੀ ਨੂੰ ਸਿਸਟਮ ਹੈ ਜੀ ਨਾ, ਜਿਹੜੀ ਆਪਣੇ ਬੱਚਿਆਂ ਨੂੰ ਆਪਾਂ ਨੇ ਡੋਰ ਉਹ ਚੈਨ ਵਾਲੀ ਨਹੀਂ ਦਵਾਉਣੀ। ਅੱਛਾ, ਇਹ ਮੇਰੇ ਕੋਟ ਦੀ ਹੈਗੀ ਸਲਿੱਪ।
ਤੇ ਤੁਹਾਡੀ ਕੁੜੀ ਦਾ ਕੋਟ ਇੱਕ ਤੁਹਾਡਾ ਤੇ ਕੁੜਤਾ ਪਜਾਮਾ ਲੈ ਆਇਓ ਆਪਣਾ।
ਅੱਛਾ, ਤੁੜਤਾ ਪਾਮਾ, ਵਾਹਿਗੁਰੂ ਸਤਨਾਮ।
ਹਾਂ।
ਬੂਟ ਦੇਖ ਲੈਂਦੇ ਰੀਤ ਦਾ ਬੂਟ ਬਾਟ ਜੇ।
ਸਤਨਾਮ ਵਾਹਿਗੁਰੂ। ਇਹ ਵੀਰ ਅੱਜ ਮੈਨੂੰ ਪਹਿਲੀ ਵਾਰ ਮਿਲਿਆ ਉਧਰਲੀ ਸਾਈਡ।
ਠੀਕ ਸਾਰੀ ਬਣ ਗਿਆ।
ਲੋ ਸਰ।
ਕਿਆ ਹਾਲ ਨੇ ਜੀ?
ਠੀਕ ਆ ਜੀ, ਤੁਸੀਂ ਸੁਣਾਓ?
ਇੱਕ ਪੀਚ ਜੈਕਟ ਸੀ ਆ ਦੇਖੋ ਕੱਪੜੇ।
ਵਾਹਿਗੁਰੂ।
ਸਤਾਰਾਂ ਸੌ ਚੌਂਤੀ ਹੋ ਗਏ।
ਇੱਕ ਕੁੜਤਾ ਪਜਾਮਾ ਹੋਣਾ ਯਾਰ ਮੇਰਾ।
ਉਹਦੀ ਪਰਚੀ,
ਹੋ ਗਿਆ ਓਕੇ। ਉਹ ਵੀ ਪਰਚੀ ਨਹੀਂ, ਮੇਰਾ ਸਾਲਾ ਸਾਹਿਬ ਫੜਾ ਕੇ ਗਿਆ ਯਾਰ।
ਉਹਦੀ ਪਰਚੀ ਪਰਚੀ ਲੈ ਗਏ ਹੋਣੇ ਫਿਰ ਉਹ।
ਨਹੀਂ, ਐਦਾਂ ਹੀ ਦੇ ਦੂੰਗਾ ਕਹਿੰਦਾ, ਕਹਿ ਤਾ ਸੀ ਵੀ ਐਦਾਂ ਹੀ ਦੇ ਦੂੰਗਾ। ਆਏ ਯਾਰ, ਆਇਓ ਹੋਇਆ ਵਾ, ਐਦਾਂ ਨਾ ਕਰ ਯਾਰ।
ਲਓ ਜੀ ਸਾਹਿਬ,
ਉਹ ਮੈਂ ਕਹਿੰਦਾ ਤਿੰਨ ਚਾਰ ਕੁ ਦਿਨ ਹੋਏ ਸੀ ਕੁੜਤਾ ਪਜਾਮਾ ਦੇ ਕੇ ਗਏ ਨੂੰ।
ਪੀਚ ਰੰਗ ਦੀ ਕੋਈ ਜੈਕਟ ਲਿਖੀ ਹੋਈ ਹੈ। ਜੈਕਟ ਲਿਖੀ, ਕੀ ਲਿਖਿਆ?
ਉਹ ਗੁੜੀਆ ਦੀ ਹੋਣੀ ਜੈਕਟ ਛੋਟੀ ਜਿਹੀ ਯਾਰ, ਹੈ ਇਹਦੇ ਚ ਕਿ ਨਹੀਂ?
ਇਹ ਤਾਂ ਹੈ ਨਹੀਂ ਗੀ। ਆ ਪਈ ਉੱਪਰ।
ਹੂੰ, ਆਹੀ ਆਹੀ।
ਕੁੜਤਾ ਪਜਾਮਾ ਕੌਣ ਤੁਸੀਂ ਦੇ ਗਏ ਜੀ?
ਨਹੀਂ, ਮੇਰਾ ਸਾਲਾ ਸਾਹਿਬ ਦੇ ਗਏ ਤੇ ਯਾਰ।
ਪਰਚੀ ਲੈ ਕੇ ਗਏ ਉਹ?
ਨਹੀਂ, ਉਹ ਐਦਾਂ ਹੀ ਹੋਇਆ ਵਾ।
ਨਹੀਂ, ਐ ਨਹੀਂ ਹੁੰਦਾ।
ਕਾਫੀ ਹੈਵੀ ਜਿਹਾ ਕੱਪੜਾ ਕੁੜਤੇ ਪਜਾਮੇ ਦਾ। ਉਹ
ਕਾਲਸ ਟੇਲਰ ਇਹਨੂੰ
ਕਾਲਸਾ ਟੇਲਰ ਨਹੀਂ ਭੇਜਿਆ ਸੀ, ਉਹ ਉਹਦੇ ਕੋਲ ਤੇ ਆਇਆ ਵਾ, ਸ਼ਾਇਦ ਉਹ ਨਾ ਫੜਾ ਗਿਆ ਹੋਵੇ। ਉਹਦਾ ਮੈਂ ਕੱਪੜੇ ਨੂੰ ਹੱਥ ਲਾ ਹਾਂ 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 ਆ ਗਿਆ ਨਾ ਦਿਮਾਗ 'ਚ।
ਜਿਹੜਾ ਠੀਕ ਕਰਾਉਣਾ ਸੀਗਾ, ਰਿਪੇਅਰ ਕਰਨਾ। ਓਕੇ, ਦੇਖੋ ਬੈਨ ਕਲਰ ਵਾਲਾ ਹੀ ਹੈ ਨਾ?
ਹਾਂਜੀ ਹਾਂ, ਹੀ ਹੈ।
ਠੀਕ ਹੈ ਜੀ, ਓਕੇ ਹੈ।
ਦੀਦੀ, ਚਿਨੌਨ ਵਾਲਾ ਦੁਪੱਟਾ ਕਿੰਨੇ ਦਾ?
ਕਿਹੜਾ ਜੀ?
ਚਿਨੌਨ ਵਾਲਾ।
ਚਿਨੌਨ ਦਾ ਸਾਢੇ ਤਿੰਨ ਸੌ ਦਾ, ਇੱਕ ਸਾਢੇ ਚਾਰ ਸੌ ਦਾ ਜੀ।
ਵਾਹਿਗੁਰੂ।
ਸਿੰਪਲ ਦੁਪੱਟਾ ਕਿਹੜਾ?
ਸਿੰਪਲ ਸੌ ਰੁਪਏ ਤੋਂ ਸ਼ੁਰੂ ਹੋ ਜਾਂਦਾ ਜੀ।
ਕਿੰਨੀ ਮਾਇਆ ਇਹਨਾਂ ਦੀ?
ਸਾਢੇ ਪੰਜ ਸੌ ਜੀ।
ਮੰਨਣਾ ਨਾ ਹੁਣ, ਇੱਕ ਮਿੰਟ ਪਹਿਲਾਂ ਇਹਨੂੰ ਭਜਾਇਆ ਮੈਂ।
ਲਓ ਜੀ, ਲਓ, ਕੋਈ ਨਹੀਂ।
ਵਾਹਿਗੁਰੂ। ਹੂੰ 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 ਹੂੰ। ਲਓ ਜੀ, ਇਹ ਹੋ ਗਿਆ ਆਪਣੇ ਇਹ ਵਿਆਹ ਦੀ ਜਿਹੜੀ ਤਿਆਰੀ ਚੱਲ ਰਹੀ ਆ, ਉਹਦਾ ਸੰਬੰਧ ਦੇ ਵਿੱਚ ਅਹ ਕੱਪੜੇ ਹੋ ਗਏ ਆਪਣੇ ਡਰਾਈ ਕਲੀਨ।
ਕਰਦੇ ਆ ਸਾਰੇ ਕੁੜਤਾ ਪਜਾਮਾ।
ਹਾਂ, ਕੁੜਤਾ ਪਜਾਮਾ ਵੀ ਆ ਗਿਆ ਇਹਦੇ ਚ। ਇਹ ਫੜੀ ਹਾਂ, ਤੇ ਰੀਤ ਦੀ ਜੈਕਟ ਵੀ ਆ, ਇਹਨੂੰ ਹੈਂਗਰ ਚ ਟੰਗਣਾ ਪੈਣਾ।
ਪੈਸੇ ਦੇ ਆਏ
ਪੈਸੇ ਸਾਢੇ ਪੰਜ ਸੌ ਰੁਪਏ ਮੰਗਦਾ ਮੈਂ, ਸ- ਸੰਦੀਪ ਨੂੰ ਭੇਜਦਾ।
ਬੱਲੇ।
ਕੈਸ਼ੀਅਰ ਤਾਂ ਤੂੰ ਹੀ ਆ ਹੁਣ। ਓ ਕੈਸ਼ੀਅਰ ਤਾਂ ਤੂੰ ਹੀ ਆ।
ਕੋਈ ਕੈਸ਼ੀਅਰ ਨਹੀਂ ਬਈ, ਗੂਗਲ ਪੇ ਕਿੱਥੇ ਫੋਨ ਆ ਲੋ ਆ ਲੋ ਆ ਲਓ।
ਹਾਂ
ਸਤਿ ਸ੍ਰੀ ਅਕਾਲ।
ਆ ਇਹਦੇ। ਸਤਿ ਸ੍ਰੀ ਅਕਾਲ ਮਤਲਬ ਕਿਆ ਵੀ?
ਬੂਟ ਚੱਕੋ, ਬੂਟ ਲੈਣਾ ਕੁੜੀ ਨੂੰ।
ਸਤਿ ਸ੍ਰੀ ਅਕਾਲ ਕਾਹਤੇ ਕਰਦੀ ਫਿਰ?
ਮੇਰੇ ਕੋਲ ਪੈਸੇ ਹੀ ਨਹੀਂ।
ਜਿੰਨੇ ਨਿਕਲਿਆ ਮੇਰੀ ਮੇਰੇ ਦੇਖ ਲਾ, ਲੈ ਸ਼ਰਤ ਲਾ ਲਾ।
ਨਹੀਂ ਨਾ,
ਹੈਂ,
ਠੀਕ ਆ, ਜਿੰਨੇ ਨਿਕਲਿਆ ਤੁਹਾਡੇ ਤੁਹਾਡੇ।
ਆ ਕਰ ਬੜਾ ਸਾਰਾ ਬੜਾ ਪਰਸ ਤੂੰ ਸੰਭਾਲ ਲਾ, ਛੋਟਾ ਜਿਹਾ ਜਿਹੜਾ ਲਾਲ ਜਿਹਾ ਕੱਢਿਆ ਉਹ ਮੈਨੂੰ ਦੇ ਦੇ।
ਲੈ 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 ਲੈ।
ਆਹ ਆ ਆ ਮੈਨੂੰ ਦੇ ਦੇ।
ਜਿੰਨੇ ਹੈਗੇ ਜਿੰਨੇ ਨਿਕਲੇ ਤੁਹਾਡੇ।
ਇਹੀ ਤਾਂ ਸਾਲਾ ਖਜ਼ਾਨਾ ਅਸਲੀ,
ਬਾਅਦ ਵਿੱਚ ਚੁੱਪ ਕਰ ਤੂੰ।
ਆਹੀ ਤਾਂ ਖਜ਼ਾਨਾ ਅਸਲੀ ਜਿਹੜਾ ਛੋਟਾ ਜਿਹਾ ਹੁੰਦਾ ਇੱਕ।
ਨਾ ਹੈਗੇ ਤੇ ਇਹਦੇ ਵਿੱਚ ਵੀ ਲੈ ਸੁੱਖ ਨਾ
ਸਾਢੇ ਪੰਜ ਸੌ ਰੁਪਏ ਮੰਗਦਾ ਉਹ।
ਹੈ ਨਹੀਂ ਮੇਰੇ ਕੋਲ।
ਹਾਂ,
ਕੁੜੀ ਨੂੰ ਬੂਟ ਲੈਣੇ ਆ। ਕੋਟੀ ਲੈਣੀ ਆ ਮੈਂ ਆਪ ਨੂੰ,
ਫਿਰ ਤਾਂ ਸਾਲਾ ਘੱਟ ਦੀ ਸੌਦਾ ਦਾ ਬੜਾ ਹੀ ਫੜ ਲੈਂਦਾ ਇਹਦੇ ਨਾਲ ਤਾਂ।
ਕੋਟੀ ਲੈਣੀ ਆ ਮੈਂ ਆਪ ਨੂੰ। ਤੁਸੀਂ ਜ਼ਿਆਦਾ ਨੂੰ ਹੱਥ ਪਾਉਂਦੇ ਤੇ ਸਾਢੇ ਪੰਜ ਸੌ ਦਾ ਨਿਕਲ ਆਉਣਾ ਤਾਂ ਕੋਲੇ ਪੋਲਿਆਂ ਚੋਂ ਨਿਕਲ ਕੇ ਖੁੰਝਿਆਂ ਚੋਂ। ਚਲੋ ਜੀ, ਟਾਈਮ ਬਹੁਤ ਹੁੰਦਾ।
ਚੱਲ ਤੂੰ ਬੂਟਾਂ ਵਾਲੇ ਕੋਲ ਨੂੰ ਚੱਲ ਫਿਰ, ਮੈਂ ਆ ਗਿਆ ਉਹਨੂੰ ਪੇਮੈਂਟ ਦੇ ਕੇ।
ਬੂਟ ਚੱਕ ਕੇ ਲੈ ਕੇ ਆਉਣਾ ਇੱਕ।
ਮੈਂ ਚੱਕ ਲਿਆਉਂਦਾ। ਮਗਰ ਗੱਡੀ ਖੜ ਗਈ ਜੀ, ਉਹਦੇ ਮਗਰ ਆਟੋ ਵਾਲਾ ਆ ਗਿਆ ਇੱਕ। ਆਟੋ ਵਾਲੇ ਨੂੰ ਤਾਂ ਤਾਂ ਜਗ੍ਹਾ ਮਿਲੂਗੀ ਤੇ ਸਾਨੂੰ ਗਾਹਾਂ ਜਗ੍ਹਾ ਮਿਲੂਗੀ। ਉਹ ਬੂਟ ਉੱਧਰ ਪਿਆ। ਤੂੰ ਫੇਰ ਭਰਾਵਾ ਸਿੱਧਾ ਹੋ ਜਾ ਕਿਧਰੇ ਨੂੰ, ਆਏ ਆਏ ਲਟਕਣਾ ਪੈਣਾ ਤੈਨੂੰ। ਯਹੀ ਤਾਂ ਸਜ਼ਾ ਹੈ, ਇਸੀ ਮੇ ਮਜ਼ਾ ਹੈ। ਹੂੰ ਹੂੰ ਹੂੰ। ਵਾਹਿਗੁਰੂ। ਲਓ ਜੀ, ਇੱਕੇ ਬੂਟ ਰਹਿ ਗਏ ਤੇ ਕੋਲ ਲਾਈਟਾਂ ਵਾਲੇ ਸਭ ਪਾਸਿਆਂ ਨੂੰ ਉਹੀ ਪਈ ਜਾਂਦੇ ਆ। ਚਲੋ ਮਿਲਦਾ ਜੀ ਫੇਰ ਤੁਹਾਨੂੰ ਅਟ ਕੇ ਥੋੜਾ ਜਿਹਾ ਟਾਈਮ। ਇੱਕ ਵਾਰ ਮੈਂ ਉਹਦੀ ਪੇਮੈਂਟ ਕਰ ਦੇਵਾਂ ਤੇ ਬੂਟਾਂ ਦਾ ਵੀ ਕਰਦੀ ਆ ਸਿਸਟਮ ਦਾ ਛੱਜਾ ਪਤੰਗ।
ਆਂਟੀ ਚਾਰ ਦਿਨ
ਆਹ ਦੇਖਿਓ ਕਿੰਨਾ ਨੰਬਰ ਆਇਆ।
ਨਹੀਂ, ਤੁਸੀਂ ਮੈਨੂੰ ਜੁੱਤੀ ਦਿਖਾ ਦਿਓ ਹੋਰ।
ਤਾਲੀ ਇਹਦੇ ਚ ਉਹ ਪਿਆ ਨਾ, ਬੌਂਕਰਸ ਪਿਆ ਨਾ ਆਪਣੇ ਕੋਲ।
ਫੀਤਿਆਂ ਵਾਲੇ ਨਹੀਂ ਲੈਣੇ, ਲੈਣੇ ਇਦਾਂ ਦੇ ਹੀ ਨੇ।
ਹੂੰ
ਏਦਾਂ ਦੀ ਬੌਂਕਰਸ ਕੰਪਨੀ ਦਾ ਪਿਆ।
ਹਾਂ ਹਾਂ, ਵਧੀਆ ਚ ਦਿਖਾ ਦੀ ਜਾਣੀ ਕਿ।
ਦੱਸ ਤਾਂ ਦਿੱਤਾ ਕੰਪਨੀ ਇਹ ਤਾਂ ਜਿਹੜੀ ਇਹਨਾਂ ਨੇ ਨਾਂ ਲੱਤੀ ਹੈ,
ਸੱਤ ਨੰਬਰ।
ਇਹ ਤਾਂ ਬਾਹਰ ਵਾਲੀ ਆ।
ਇਹਦਾ ਨਾ ਅਮਰੀਕਾ 'ਚ ਨਾ ਕੈਨੇਡਾ 'ਚ ਨਾ ਕਿਤੇ ਵੀ, ਜਿਹੜੇ ਇਹਨਾਂ ਨੇ ਨਾਂ ਲੱਤਾ ਕੰਪਨੀ ਦਾ।
ਅੱਛਾ
ਬਸ ਦਸ ਦਿਨ ਹੋਏ ਮੈਨੂੰ ਆਏ
ਹਾਂ,
ਦੇਖੋ, ਪਰ ਉਹਦੀ ਸ਼ੇਪ ਕਿੰਨੀ ਸੋਹਣੀ ਸੀ।
ਨੂੰ ਉਹਦਾ। ਉਦਣ ਨਾਲੇ ਤੇ ਮੇਰੇ ਘਰ ਵਾਲਾ ਨਾਲੇ ਸੀ।
ਤਕਰੀਬਨ ਹੋ ਗਿਆ ਮਹੀਨਾ
ਆਹ ਜਿਹੜੇ ਪਏ
ਨਹੀਂ, ਮਹੀਨਾ ਕਿੱਥੇ ਹੋ ਗਿਆ ਵੀਰੇ।
ਹਾਂ, ਕਰਨ ਦੇ ਛੋਟੇ ਆ, ਇਹ ਰੀਤ ਦੇ ਬੜੇ ਆ।
ਤੁਸੀਂ ਬੂਟ ਦਿਖਾ ਦਿਓ ਮੈਨੂੰ।
ਨਹੀਂ, ਇਹ ਕਰਨ ਵਾਸਤੇ ਕਰਨ ਵਾਸਤੇ ਤਾਂ
ਹੋਰ ਲੈਣਾ ਬੂਟ ਦੇ ਦਾਂਗੇ।
ਦਿਖਾ ਦਿਓ।
ਹੁਣ ਜੇ ਉਹਨੇ ਕੋਟ ਪੈਂਟ ਜਾਂ ਪਾਉਣਾ ਉਹਦੇ ਵਾਸਤੇ ਤਾਂ ਦੂਈ ਜੁੱਤੀ ਓ ਪੈਣੀ ਉਹਦੇ ਜਿਹੜੀ ਵਿਆਹ ਵਾਲੀ ਹੈ।
ਟੈਟ ਹੈ।
ਲਓ ਜੀ, ਸਤਿ ਸ੍ਰੀ ਅਕਾਲ ਜੀ, ਕਿਆ ਹਾਲ ਹੈ ਜੀ?
ਨਾ ਨਾ, ਠੀਕ ਹੈ, ਸੱਤ ਨੰਬਰ ਆ।
ਓਕੇ ਜੀ, ਗੁੱਡ।
ਤੁਸੀਂ ਉਦਣ ਵੀ ਨਹੀਂ ਜੁੱਤੀ ਦਿਖਾਈ, ਅੱਜ ਵੀ ਨਹੀਂ ਦਿਖਾਉਂਦੇ ਹੈਗੇ।
ਦੇਖ ਲਓ ਜੁੱਤੀ, ਮੈਂ ਤੁਹਾਨੂੰ ਕਹਿੰਦਾ ਜੁੱਤੀ ਅਲੱਗ ਲੈ ਲਓ।
ਹਾਂਜੀ ਹਾਂ,
ਅਲੱਗ ਨਹੀਂ ਲੈਣੀ ਹੈਗੀ, ਬੂਟ ਬਦਲਣੇ ਆ।
ਜੁੱਤੀ ਫਿਰ ਆਂਟੀ ਰੇਂਜ ਵੀ ਪਲੱਸ ਹੁਣ ਸਾਢੇ ਛੇ ਸੌ ਸਟਾਰਟ ਹੋ ਗਈ।
ਇਹਦਾ ਕੱਲ ਨੂੰ ਚੈੱਕਅਪ ਦੁਬਾਰਾ ਕਰਾਉਣਾ weight।
Boot ਵੀ ਤੁਹਾਨੂੰ ਦੇ ਦਾਂਗੇ।
ਉੱਦਾਂ
ਹੁਣ ਤਾਂ ਦੋ ਕਿਲੋ ਆ।
ਹਾਂ, ਉਹ ਤਾਂ
ਪ੍ਰਤਾਪ ਦੇ ਪ੍ਰੀ ਮੈਚੁਰ ਹੋਇਆ ਸੀ।
ਹਾਂਜੀ।
ਅੱਛਾ ਜੀ, ਅੱਛਾ, ਉਹ ਕਿੰਨੇ ਮੰਥ ਚ ਹੋ ਗਿਆ ਤਾਂ?
ਉਹ ਸੱਤ। ਠੀਕ ਆ ਜੇ ਇੱਕ ਵਾਰ weight ਵਧਣ ਲੱਗੇ ਫਿਰ ਤਾਂ ਠੀਕ ਹੈ।
ਹੂੰ
ਹਾਂਜੀ ਹਾਂ, ਇੱਕ ਵਾਰ weight ਵਧਣ ਤੇ ਹੀ ਗੱਲ ਆ ਡਿਪੈਂਡ।
ਹਾਂ, ਲੈ ਲੈ ਲਓ ਵੀ। ਹਾਂਜੀ, ਨਵੀਂ ਲੈ ਲਓ।
ਵਾਹਿਗੁਰੂ।
ਨਹੀਂ, ਹਲਕੀ ਹੈ ਥੋੜੀ ਜਿਹੀ। ਨਹੀਂ ਤੈਨੂੰ ਮੈਂ ਜੁੱਤੀ ਦਵਾ ਦੇਣੀ ਸੀ ਕਾਲੇ ਸੂਟ ਨਾਲ ਆ। ਹਾਂ,
ਨਹੀਂ, ਕਾਲੀ ਜੁੱਤੀ ਤਾਂ ਉੱਥੇ ਤੇ ਦੇਖ ਕੇ ਲੈ ਕੇ ਜਾਊਂਗੀ ਨਾ, ਲੋਹਾਰ ਵਾਲਿਆਂ ਦੇ ਜਾਣਾ ਆਪਾਂ ਨੇ।
ਇਹ ਨਹੀਂ ਪਤਾ ਲੋ ਕਿਹਦੇ ਜਾਣਾ ਕਿਹਦੇ ਨਹੀਂ, ਕਿੱਤੇ ਨਹੀਂ ਜਾਣਾ, ਕਿੱਤੇ ਨਹੀਂ।
ਲਾਹੌਰ ਵਾਲਿਆਂ ਦੇ ਉਹਦੇ ਹੀ। ਨਹੀਂ,
ਉਹਦੇ ਨਾਲ ਦੀ ਤੇ ਡਿਜ਼ਾਈਨ ਦਾ ਮੇਰੇ ਮੇਰਾ ਇੱਕ ਵਾਰ ਮਨ ਜਾ ਭੜਕਿਆ ਤਾਂ ਮੈਂ ਕਿਹਾ ਵੀ ਚੱਲ ਵੀ ਲੈ ਲੈਂਦੇ ਹਾਂ।
ਕਾਲੇ ਸੂਟ ਨਾਲ ਕਾਲੇ ਐਨ ਜੁੱਤੀ ਵੀ ਕਾਲੀ ਓ ਲਊਂਗੀ।
ਇਹ ਵੀ ਗੂੜੀ ਨੀਂਦ 'ਚ ਸੁੱਤੀ ਪਈ ਆ ਪੁੱਤ।
ਇਹਨੇ ਨਾ ਫੀਡ ਲੈ ਲਈ।
ਇਹਦਾ ਰੰਗ ਫਰਕ ਪੈਣ ਲੱਗ ਗਿਆ ਨਾ, ਪਹਿਲਾਂ ਨਾਲ ਤੇ ਰੰਗ ਸਾਫ਼ ਹੋਣ ਲੱਗ ਗਿਆ।
ਕੁਛ ਪਾਣੀ 'ਚ ਵੀ ਮਾੜਾ ਜਿਹਾ ਪੈ ਜਾਂਦਾ ਬੱਚੇ ਦਾ ਫਰਕ।
ਪਾਣੀ 'ਚ
ਜਿਹੜਾ ਤੁਸੀਂ ਕਹਿੰਦੇ ਨਲਾਈਏ
ਉਹ ਇੰਨੇ ਉਹਦੇ ਨਾਲ ਕਿੰਨਾ ਕੁ ਫਰਕ ਪੈਣਾ ਤੈਨੂੰ ਇੱਕ ਵਾਰ ਨਲਾਉਣ ਨਾਲ।
ਨਾ, ਰੰਗ ਸਾਫ਼ ਹੁੰਦਾ ਮੇਰੇ ਪੁੱਤ ਦਾ। ਉਈਓ ਆ ਅਸੀਂ ਜਾਣੇ ਜਾਣੇ ਚਿੱਟੇ ਚਿੱਟੇ ਗੋਲੇ ਗੋਲੇ ਬਣੂਗੇ, ਨਜ਼ਰਾਂ ਲੱਗ ਜਾਣੀਆਂ ਪਏ ਚਾਡੂ ਜਾਣਿਓ। ਆ ਦੇਖੋ ਤੇ ਵਾਲ ਵੀ ਆਪਣੇ ਆਪ ਜਾਣ ਲੱਗ ਗਏ, ਦੇਖੋ ਵਿੱਚ ਵਿੱਚ।
ਕਰਨ ਸਵੇਰੇ ਕਹਿੰਦਾ ਆ ਕੇ, ਕਹਿੰਦਾ ਡੈਡੀ ਇਹਦੇ ਕਹਿੰਦਾ ਗੱਲਾਂ ਪਰ ਕਿਆ ਹੋ ਗਿਆ ਉਰੇ। ਮੈਂ ਤਾਂ ਉਦੋਂ ਤੈਨੂੰ ਦੇਖੀ ਨਹੀਂ ਗੌਰ ਨਾਲ।
ਹਮ। ਉਹ ਧਿਆਨ ਨਾਲ ਅੱਜ ਦੇਖੀ
ਆ ਲਓ,
ਹਾਂ।
ਉਹਦੇ ਕੋਲ ਪਿਆ ਤਾਂ।
ਓਹੋ,
ਨਹੀਂ, ਫੀਤੇ ਵਾਲੇ ਤਾਂ ਮੈਂ ਤੈਨੂੰ ਕਿਹਾ ਲੈਣੇ ਨਹੀਂ।
ਕੁੜੀਆਂ ਦਾ ਸੋਹਣੇ ਲੱਗਦੇ। ਆ ਲਓ, ਇਹ ਬੌਂਕਰਸ ਦਾ ਓਰੀਜਨਲ ਬੂਟ ਆ।
ਆ ਦੇਖਿਆ, ਪਹਿਲਾਂ ਇਹਨਾਂ ਨੇ ਜਾਣ ਕੇ ਆ ਕੱਢਿਆ, ਹੁਣ ਓਰੀਜਨਲ ਆ ਗਿਆ ਉਹ।
ਹਾਂ, ਰੀਜਨਲ ਤਾਂ ਕੋਈ ਨਾ, ਤਾਂ ਮੈਨੂੰ ਪਤਾ ਇਹਨਾਂ ਦਾ ਕਿਹੜਾ ਰੇਟ ਆ।
ਪਹਿਲਾਂ ਦੂਆ ਇਹ ਆ ਡੁਪਲੀਕੇਟ ਦਾ, ਇਹ ਆ ਡੁਪਲੀਕੇਟ।
ਉਹ ਨਹੀਂ, ਉਹ ਵੀ ਓਰੀਜਨਲ, ਪਰ ਉਹ ਤਾਂ ਮਤਲਬ ਹੈ ਇੰਪੋਰਟਡ ਚ ਆ। ਉਹ ਉਹ ਤਾਂ ਘੈਂਟ।
ਵਾਈਟ ਚ ਨਹੀਂ ਮਿਲੂਗਾ ਇਹ?
ਇਹ ਕਿੱਥੇ ਤੋਂ ਇੰਪੋਰਟ ਹੋਇਆ? ਅਮਰੀਕਾ ਤੋਂ।
ਇਹ ਲਿਖਿਆ ਹੋਊਗਾ ਇਹਦੇ ਪਰ ਕਿੱਥੋਂ ਇੰਪੋਰਟ ਹੋਇਆ।
ਅੱਛਾ, ਵਾਕਸ ਦਾ।
ਬੌਂਕਰਸ
ਕੋਈ ਗੱਲ ਨਹੀਂ।
ਇਹ ਤਾਂ ਸਾਡੇ ਨਿਆਣਿਆਂ ਨੇ ਪਾ ਕੇ ਦੇਖ ਕੇ ਨਾ ਜਦ ਪਾਉਣੇ ਉਹਨੇ ਬੌਂਕਰ ਬੁੰਕਰ ਐ ਤਾਂ ਰੁਲ ਜਾਣੇ ਸਾਰੇ।
ਚਲ ਵੈਸੇ ਗੰਦੇ ਤਾਂ ਛੇਤੀ ਨਹੀਂ ਹੋਣੇ ਇਹ।
ਸੀਪੀ ਚ ਦਾ ਸਟੋਰ ਵੀ ਹੈਗਾ,
ਹੂੰ
ਹੋਰ ਵੀ ਆ
ਸਟੋਰ ਇਹਦਾ ਆਪਦਾ ਪਰਸਨਲ ਸਟੋਰ।
ਕੁਝ ਹੋਰ ਇਹ ਤੋਂ ਇਲਾਵਾ?
ਸਭ ਤੋਂ ਬੈਸਟ ਹੈ, ਸ਼ੇਪ ਵੀ ਸੋਹਣੀ ਹੈ। ਟੇਪ ਵਾਲਾ ਚਾਹੀਦਾ ਉਹਨੂੰ, ਟੇਪ ਵਾਲਾ ਚਾਹੀਦਾ।
ਗੱਲ ਟੇਪ ਵਾਲੇ ਦੀ ਨਹੀਂ, ਪਾਇਆ ਹੋਇਆ ਵੀ ਜੱਚੇ ਪੈਰ 'ਚ।
ਹੂੰ ਕਲਰ ਨੋ।
ਤੇ ਹੁਣ ਸੋਹਣਾ ਲੱਗੂਗਾ। ਇਹਦੇ ਚ ਤੈਨੂੰ ਹੋਰ ਕੁਛ
ਬੌਂਕਰਸ ਦਾ ਕਲਰ ਸਿੰਗਲ ਇਹਨਾਂ ਲਗਾ ਗ੍ਰੀਨ ਹੈਗਾ।
ਇਹੀ ਚੀਜ਼ ਹੈ।
ਹੂੰ ਇਹਦਾ ਜ਼ਿਆਦਾ ਤਸਮੇ ਵਾਲਾ ਦੇਖ ਲੈ।
ਬੰਦ ਕਰਕੇ ਲੈ ਲਓ, ਸੋਹਣਾ ਹੈ ਸ਼ੇਡ।
ਹੂੰ
ਉਹ ਲੈਣਾ ਉਹ ਲੈ ਲਓ, ਬਾਕੀ ਅੰਦਰ
ਮੈਂ ਚਸ਼ਮੇ ਵਾਲੇ ਤਾਂ ਪਏ ਆ, ਲਾਉਂਦੀ ਨਹੀਂ ਉਹ।
ਉਹ ਆ ਪਰ ਉਹ ਤਸਮੇ ਵਾਲਾ ਦਾ ਪੰਗਾ ਹੋਈ ਆ ਨਾ ਵੀ ਬਸ ਜਵਾਕਾਂ ਨੇ ਆ ਤਾਂ ਆਪ ਖੋਲ ਕੇ ਆਪੇ ਪਾ ਲੈਂਦੇ।
ਫਿਰ ਤੇਰੀ ਸ਼ੇਪ ਵੀ ਸੋਹਣੀ ਹੈ। ਲਾਈਟ ਲਾਈਟ ਵਾਲਾ ਦੇ ਦੀ।
ਦਿਖਾ ਤਾਂ।
ਨੌ ਨੰਬਰ।
ਉੱਤੇ ਗੜੀ
ਹੂੰ, ਉੱਠ ਖੜੀ। ਇਹ ਇਹ ਕਹਿੰਦੀ ਇਹ ਕਹਿੰਦੀ ਮੈਂ ਕਿੱਥੇ ਪਹੁੰਚ ਗਈ, ਮੈਂ ਇਹ ਕਿੱਥੇ ਪਹੁੰਚ ਗਿਆ ਕਾਕਾ ਸਾਡਾ।
ਤੈਨੂੰ ਵੀ ਲਈ ਜੁੱਤੀ ਲੈ ਕੇ ਜਾਇਆ ਕਰਾਂਗੇ, ਤੇਰੇ ਲਈ ਵੀ ਲੈ ਕੇ ਜਾਇਆ ਕਰਾਂਗੇ ਸੋਹਣੀ ਨੀਂਦ 'ਚ।
ਨੀਂਦ ਚ ਅੱਖਾਂ ਖੋਲਦੀ ਇਹ।
ਹਮ।
ਵਰਤੂਗੇ ਫੇਰ ਨਹੀਂ ਖਰਾਬ
ਛੇਤੀ ਕਰ ਵੇ, ਬਹੁਤ ਟਾਈਮ ਲਾਤਾ ਤਾ ਤਾਂ।
ਚਲੋ ਦੇਖ ਲਈਏ ਜੀ ਫਿਰ। ਬੌਂਕਰ
ਹੂੰ।
ਅਮਰੀਕਾ ਦਾ ਆਇਆ ਬੂਟ ਸਪੈਸ਼ਲ।
ਹੂੰ।
ਲੈ ਚੋ ਕੱਢ ਲੈ ਜਿਹੜੀਆਂ ਦੇਖਣੀਆਂ।
ਆਹ ਬੂਟ ਨਾ ਉਰੇ ਭੁੱਲ ਜਾਓ ਤੁਸੀਂ।
ਨਾ ਨਾ,
ਚਲੋ ਇਹ ਲਾਈਟ ਵਾਲਾ।
ਨਹੀਂ,
ਉਹ ਤਾਂ ਜਮੀ ਦੇਸੀ ਆ, ਜਮਾ ਹੀ ਦੇਸੀ ਆ।
ਉਹੀ ਲੈ ਲਓ ਫਿਰ।
ਉਹੀ ਲੈ ਲਓ, ਮੈਂ ਤਾਂ ਪਹਿਲਾਂ ਹੀ ਕਿਹਾ।
ਇਹਨਾਂ ਦਾ ਘੰਟਾ ਵੀ ਨਹੀਂ ਕੱਢਣਾ।
ਉਹ ਟੀ ਉਹ ਤਾਂ ਹੈਗਾ, ਟੋਸਟਰ ਤਾਂ ਹੈਗੇ ਆ।
ਹਾਂ
ਆਹ ਠੀਕ ਆ, ਆਹ ਬੂਟ ਸਾਫ਼ ਕਰਕੇ ਵਿਆਹ ਨੂੰ ਪਾ ਦੂੰਗੀ।
ਠੀਕ ਆ, ਦੇਖ ਲੈਂਦੇ।
ਹਾਂਜੀ ਲੋ, ਆਹ ਸੋਹਣਾ।
ਕਿੰਨੇ ਦੇ ਆ ਇਹ?